ਜੋ ਭਾਈ ਦੀਪ ਸਿੱਧੂ ਨੇ ਉਹਦੇ ਹੱਥਾਂ ਵਿੱਚ ਫੜੀ ਸੀ ਤੇ ਉਹ ਹੀ ਝਾੜੂ ਆ ਜੋ ਭਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਪੰਥਰੇ ਨਾਲ ਖੜਨਾ ਜਾਂ ਲਾਂਗਰੀ ਬੰਨਣਾ ਪੰਥਰੇ ਸੇਵਾਦਾਰ ਬੰਨਣਾ ਜਾਂ ਲਾਂਗਰੀ ਬੰਨਣਾ ਤੇ ਅੱਜ ਉਹ ਪੰਡਾ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਝਾੜੂ ਫੜਾਇਆ ਭਾਈ ਦੀਪ ਸਿੱਧੂ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥਰੇ ਨਾਲ ਖੜਾਂਗੇ ਇੱਥੇ ਚੜੂਣੂ ਅੱਜ ਵੀ ਉਸੇ ਧਰਤੀ ਦੇ ਉੱਤੋਂ ਪੰਗਾੜਦੇ ਆ ਉਹੀ ਧਰਤੀ ਆ ਉਹੀ ਜੋਧੇ ਆ ਉਹੀ ਜੰਗਲ ਉਹੀ ਮਾਹੌਲਾ ਬਸ ਘਾਟ ਮਹਿਸੂਸ ਕਰਦੇ ਆ ਬਾਈ ਦੀਪ ਸਿੱਧੂ ਵੀ ਅੱਜ ਸਭ ਪੀਰੋ ਨਾਲ ਦਿੱਲੀ ਦੇ ਲਾਲ ਕਿਲੇ ਦੇ ਉੱਪਰ ਬਾਈ ਦੀਪ ਸਿੱਧੂ ਨੇ ਨਿਸ਼ਾਨ ਸਾਹਿਬ ਸਾਰੇ ਦੇ ਕਾਜ ਦੇ ਵਿੱਚ ਅੱਜਾ ਜੀ ਸੀ ਪਰ ਉਸ ਵਕਤ ਬਾਈ ਭੀਮ ਸਿੱਧੂ ਦੇ ਨਾਲ ਕੌਣ ਖੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਪਾਈ ਅਮਰਤਪਾਲ ਸਿੰਘ ਖਾਲਸਾ ਜਿਹਦੇ ਉੱਪਰ ਐਮਐਸਐਲ ਆਈ ਗਈ ਉਸ ਵਕਤ ਕਈ ਅਮਰਤਪਾਲ ਸਿੰਘ ਖਾਲਸਾ ਜਿਹਦੇ ਹੱਥ ਦੇ ਵਿੱਚ ਕੌਣ ਖੜਾ ਸਭ ਤੋਂ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਭਾਨੇ ਸਿੱਧੂ ਦੇ ਉੱਪਰ ਚੋਰੀ ਦਾ ਇਲਜ਼ਾਮ ਲਾਏ ਉਹਦੇ ਉੱਪਰ ਝੂਠੇ ਪਰਚੇ ਪਾਏ ਉਸ ਨੌਜਵਾਨ ਦੇ ਨਾਲ ਸਭ ਤੋਂ ਪਹਿਲਾਂ ਕੌਣ ਖੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਲੱਖੇ ਸਿਧਾਣੇ ਦੇ ਉੱਪਰ ਚਿੱਤੇ ਦਾ ਕੇਸ ਪਾਇਆ ਉਸ ਵਕਤ ਸਭ ਤੋਂ ਪਹਿਲਾਂ ਲੱਖੇ ਸਿਧਾਣੇ ਦੇ ਨਾਲ ਕੌਣ ਖੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਹਰ ਸਿੰਘਮਾਨ ਦੇ ਉਲਟ ਖੜਾ ਜਦੋਂ ਖੇਰੇ ਨੇ ਕਹਿੰਦੇ ਨੇ ਕਾਲਜ ਦੇ ਪੁਲਿਸ ਆਈ ਸੀ ਉਸ ਵਕਤ ਖੇਰੇ ਦੇ ਹੱਕ ਦੇ ਵਿੱਚ ਖੜਨ ਵਾਲਾ ਕੌਣ ਸਰਦਾਰ ਸਿਮਰਨਜੀਤ ਸਿੰਘਮਾਨ ਸ਼ੇਰ ਖਾਨ ਮੁਹੰਮਦ ਨੇ ਛੋਡੇ ਸਾਹਿਬ ਜਦਿਆਂ ਦੇ ਹੱਕ ਦੇ ਵਿੱਚ ਆਵਾਜ਼ ਨਾਰਾ ਮਾਰਿਆ ਸੀ ਸਿੱਖ ਕੌਮ ਨੇ ਅੱਜ ਤੱਕ ਚੇਤੇ ਰੱਖਿਆ ਪਰ ਸਾਡੇ ਆਪਣੇ ਬੰਦੇ ਸਰਦਾਰ ਸਰਪਾਲ ਸਿੰਘ ਖੇਰਾ ਜਿਹਦੇ ਹੱਕ ਦੇ ਵਿੱਚ ਸਭ ਤੋਂ ਪਹਿਲਾ ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਾਰਾ ਨਾਰਾ ਮਾਰਿਆ ਸਾਡੇ ਆਪ ਦੇ ਬੰਦੇ ਹੀ ਭੁੱਲੇ ਬੈਠੇ ਆ ਉਹ ਬੰਦੇ ਜਿਹੜੇ ਕਦੇ ਕਹਿੰਦੇ ਹੁੰਦੇ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਅਜਤ ਕਰਦੇ ਆ ਕਦੇ ਵੀ ਉਹਨਾਂ ਦੇ ਖਿਲਾਫ ਨਹੀਂ ਖੜੇ ਹੋਵਾਂਗੇ ਅੱਜ ਉਹੀ ਬੰਦੇ ਪਤਾ ਨਹੀਂ ਅੱবি ਪਾਰਟੀ ਦੇ ਦਬਾਬ ਦੇ ਵਿੱਚ ਆ ਕੇ ਉਹ ਖੜੇ ਹੋਇਆ ਪਤਾ ਨਹੀਂ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਆਇਆ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਉਲਟੋ ਖੜੇ ਨੇ